ਬੀਬਾ ਨਰਿੰਦਰ ਕੌਰ ਭਰਾਜ ਵੱਲੋਂ ਰਾਤ ਜੋ ਇੱਕ ਡਰਾਮਾ ਕੀਤਾ ਗਿਆ, ਉਸ ਡਰਾਮੇ ਦੀ ਸਕ੍ਰਿਪਟ ਤੇ ਉਸ ਡਰਾਮੇ ਦੇ ਨਤੀਜਿਆਂ ਦੀ ਆਪਾਂ ਗੱਲ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਪਿਛਲੇ 2 ਦਿਨ ਦੇ ਵਿੱਚ ਜੋ ਘਟਨਾਕ੍ਰਮ ਜਿਹੜਾ ਅੱਜ ਸੰਗਰੂਰ ਹਲਕੇ ਦੇ ਵਿੱਚ ਚੱਲ ਰਿਹਾ ਹੈ, ਉਸ ਘਟਨਾਕ੍ਰਮ ਤੇ, ਉਸ ਧੱਕੇਸ਼ਾਹੀ ਤੇ, ਉਹ ਜਿਹੜਾ ਲੋਕਤੰਤਰ ਦੇ ਘਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਹੈ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ। ਕੱਲ ਤਕਰੀਬਨ 7:30 8 ਵਜੇ ਮੈਨੂੰ ਇੱਕ ਫੋਨ ਆਇਆ, ਕਹਿੰਦੇ ਜੀ ਜਿਹੜੇ ਬੀਡੀਓ ਦਫ਼ਤਰ ਦੇ ਬੀਡੀਓ ਸਾਹਿਬ ਨੇ ਸੋਹੀ ਸਾਹਿਬ, ਉਹਨਾਂ ਨੂੰ ਐਸਡੀਐਮ ਦਫ਼ਤਰ ਦੇ ਵਿੱਚ ਐਮਐਲਏ ਭਰਾਜ ਮੈਡਮ ਘੇਰੀ ਖੜੇ ਨੇ ਤੇ ਉਹਨਾਂ ਦੀ ਗੱਡੀ ਦੀ ਤਲਾਸ਼ੀ ਹੋ ਰਹੀ ਹੈ। ਤੇ ਮੈਂ ਜਦੋਂ ਉੱਥੇ ਪਹੁੰਚਿਆ, ਕੁਦਰਤੀ ਮੈਂ ਪਟਿਆਲੇ ਆਉਂਦਾ ਸੀ, ਪਹੁੰਚਿਆ ਤੇ ਮੈਂ ਜਾ ਕੇ ਦੇਖਿਆ ਤੇ ਬੀਬਾ ਜੀ, ਪਹਿਲੀ ਗੱਲ ਤਾਂ ਇਲੈਕਸ਼ਨ ਕੋਡ ਹੈ ਤੇ ਬੀਬਾ ਜੀ ਐਸਡੀਐਮ ਦੇ ਦਫ਼ਤਰ ਦੇ ਵਿੱਚ ਆਰਾਮ ਨਾਲ ਬੈਠੇ ਸੀ ਤੇ ਮੈਨੂੰ ਦੇਖਿਆ ਤੇ ਬੀਬਾ ਜੀ ਉੱਠ ਕੇ ਬਾਹਰ ਆ ਕੇ ਤੇ ਚਲੇ ਗਏ। ਉੱਥੇ ਲੋਕਾਂ ਵੱਲੋਂ ਘਿਰਾਓ ਵੀ ਹੋਇਆ। ਹੁਣ ਮਸਲਾ ਇੱਥੇ ਇਹ ਆਉਂਦਾ ਹੈ ਕਿ ਕੱਲ ਬੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਆਉਂਦਾ ਸੀ। ਮੈਂ ਕਿਤੇ ਬੀਡੀਓ ਸਾਹਿਬ ਸੋਹੀ ਸਾਹਿਬ ਨੇ, ਮੈਂ ਨਹੀਂ ਕਹਿੰਦਾ ਕਿ ਕਿਤੇ ਕਿਸੇ ਨੂੰ ਮੈਂ ਕਿਸੇ ਦਾ ਪੱਖ ਪੂਰ ਕੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ। ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗਜ਼ਟਡ ਅਫਸਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਡ ਅਫਸਰ ਦੀ ਗੱਡੀ ਚੈੱਕ ਕਰ ਲੇ? ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ, ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ। ਤੇ ਫਿਰ ਬੀਬਾ ਜੀ ਵੱਲੋਂ, ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ, ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ, ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ, ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ। ਮੈਂ ਉਹਦੀ Video ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹੁੰਦਾ ਤੁਹਾਨੂੰ, ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ। ਆ ਬੀਬਾ ਨਰਿੰਦਰ ਕੌਰ ਭਰਾ ਜਿਹੜੇ ਚੈੱਕ,
ਮੈਂ ਨਹੀਂ ਇਹ ਗੱਲ ਦਾ ਮੈਨੂੰ ਵੀ ਹੋ ਗਿਆ ਕੋਈ ਜਿਹਦੇ ਆਪਾਂ ਨੂੰ ਸ਼ਿਕਾਇਤ ਆਈ ਆਪਾਂ ਉਹਦਾ ਆਪਾਂ
ਇਹ ਸ਼ਿਕਾਇਤ ਤਾਂ ਤੁਹਾਡੀ ਜੈਨੂਇਨ ਵੀ ਹੋ ਸਕਦੀ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਪਰ ਮੇਰੀ ਗੱਡੀ 'ਚ ਮੈਂ ਕੁਛ ਇਹੋ ਜਿਹਾ ਕੁਛ ਨਹੀਂ ਕੁਛ ਹੈ ਜਿਹੜਾ ਮੇਰੀ ਗੱਡੀ 'ਚ ਕੁਛ ਇਹੋ ਜਿਹਾ ਮੈਨੂੰ ਤਾਂ ਥੋੜਾ ਕੀ ਹੈ।
ਇਹ ਵੀਡੀਓ ਸਾਹਿਬ ਬੋਲ ਰਹੇ ਨੇ।
ਕਿਉਂਕਿ ਮੈਂ ਮੀਡੀਆ ਲੈ ਕੇ ਆਈ ਹਾਂ, ਕੱਲ੍ਹ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ।
ਮੈਂ ਜੇ ਕੱਲ ਨੂੰ ਮੀਡੀਆ 'ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂੰਗੀ। ਤੇ ਮੀਡੀਆ ਦੇ ਵਿੱਚ ਉਹਨਾਂ ਨੇ, ਬੀਬਾ ਜੀ ਤੁਸੀਂ ਜੋ ਡਰਾਮੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ, ਬੀਬਾ ਜੀ ਹੁਣ ਤੁਸੀਂ ਐਮਐਲਏ ਬਣ ਗਏ, ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ, ਕਿਰਪਾ ਕਰਕੇ ਡਰਾਮੇ ਬੰਦ ਕਰ ਦਿਓ ਕਿ ਤੁਸੀਂ ਮੀਡੀਆ ਨੂੰ ਲੈ ਕੇ ਗਏ। ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ, ਉਹ ਮੀਡੀਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ ਹੁਣ ਇਨਕੁਆਇਰੀ ਕਰ ਲਓ।
ਫਿਰ ਇਨਕੁਆਇਰੀ ਕਰ ਲਓ। ਤੇ ਜੇ ਬੀਬਾ ਜੀ ਤੁਹਾਨੂੰ ਇੰਨੇ ਪੁਖਤਾ ਸਬੂਤ ਸੀ, ਮੈਂ ਉਸ ਤੇ ਵੀ ਗੱਲ ਸੁਣੀ, ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ, ਉਹਨੇ ਸ਼ਿਕਾਇਤ ਐਮਐਲਏ ਨੂੰ ਦਿੱਤੀ ਹੈ, ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ। ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਦੂਜੇ ਪਾਸੇ ਅੱਜ ਇੱਕ ਸ਼ਿਕਾਇਤ, ਮੈਂ ਪਹਿਲਾਂ ਇੱਥੇ ਫੇਰ ਉਹੀ ਮੁੱਦਾ ਜ਼ਿਕਰ ਕਰੂੰਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਧੱਕੇਸ਼ਾਹੀ ਹੋਈ, ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ। ਉੱਥੇ ਵੀ 1 ਤਰੀਕ ਨੂੰ ਕੰਪਲੇਂਟ ਹੋਈ ਮਿਣਤੀ ਦੀ ਤੇ 2 ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਹਿਸੀਲਦਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਮਿਣਤੀ ਦੇ। ਤੇ ਇਸ ਤੋਂ ਮੈਂ ਕਹਿਣਾ ਵੀ ਇਹ ਤਾਂ ਫਾਸਟ ਸਰਕਾਰ ਅਮਰੀਕਾ ਕੈਨੇਡਾ ਨੂੰ ਵੀ ਮਾਤ ਪਾ ਗਈ ਵੀ ਇੰਨੀ ਤੇਜ਼ੀ ਹੈ। ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ, ਕਹਿੰਦੇ ਜੀ ਉਹ ਇਕੱਲੇ ਗੱਡੀ ਚਲਾ ਕੇ ਗਏ, ਕਿਹੜਾ ਜੁਰਮ ਹੈ ਜੀ? ਮੈਂ ਇਕੱਲਾ ਗੱਡੀ ਚਲਾਉਣਾ ਫਿਰ ਕੋਈ ਜੁਰਮ ਕਰਦਾ? ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ, ਕੋਲਡ ਸਟੋਰ ਦੇ ਵਿੱਚ ਗਏ। ਹੁਣ ਭਾਈ ਕਿਸੇ ਦੇ ਕੋਲ, ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ 'ਚ, ਕਿਸੇ ਦੇ ਦਫ਼ਤਰਾਂ 'ਚ, ਕਿਸੇ ਦੇ ਕੋਲਡ ਸਟੋਰ, ਕਿਸੇ ਫੈਕਟਰੀਆਂ 'ਚ ਜਾਂਦੇ ਹੋ, ਫਿਰ ਕੀ ਉੱਥੇ ਜਾ ਕੇ ਤੁਸੀਂ ਆ ਇਲੈਕਸ਼ਨ 'ਚ ਵੀ ਜਾਂਦੇ ਹੋ, ਕੀ ਉੱਥੇ ਤੁਸੀਂ ਵੀ ਪੈਸੇ ਲੈ ਕੇ ਆਉਂਦੇ ਹੋ ਜਿਹੜਾ ਉਹਨਾਂ ਨੂੰ ਕਹਿੰਦੇ ਹੋ ਕਿ ਪੈਸੇ ਲੈ ਕੇ ਆਏ ਹੋ? ਇਹ ਸਵਾਲ ਹੈ। ਮੈਂ ਇੱਥੇ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਮੈਂ ਸਾਰੇ ਅਫਸਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਨੇ 2022 'ਚ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 40% ਰਿਸ਼ਵਤ ਹੈ, 40 ਤੋਂ ਚਲੋ ਉਹਨੂੰ 20 ਤੇ ਲਿਆਇਆ ਸੀ। ਕਹਿੰਦਾ 1,70,000 ਕਰੋੜ ਦਾ ਬਜਟ ਹੈ, 20% ਰਿਸ਼ਵਤ ਹੈ, ਤਾਂ 34,000 ਕਰੋੜ ਰੁਪਇਆ ਕਹਿੰਦਾ ਮੈਂ ਪੰਜਾਬ ਦਾ ਪਹਿਲੇ ਸਾਲ 'ਚ ਖਤਮ ਕਰ ਦੂੰਗਾ। ਮਤਲਬ ਪਹਿਲੇ ਸਾਲ 'ਚ ਮੈਂ ਕਮਾ ਕੇ ਲਿਆਉਂਗਾ, 34,000 ਕਰੋੜ ਖਜ਼ਾਨਾ ਭਰ ਦੂੰਗਾ। ਇਹਦਾ ਮਤਲਬ ਪੰਜਾਬ ਦੇ ਸਾਰੇ ਅਫਸਰ ਸਾਹਿਬਾਨ ਭ੍ਰਿਸ਼ਟ ਨੇ। ਉਹਨਾਂ ਨੇ 2022 'ਚ ਤੁਹਾਨੂੰ ਭ੍ਰਿਸ਼ਟ ਡਿਕਲੇਅਰ ਕਰਤਾ ਸੀ। ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਮੈਂ ਕਹਿੰਦਾ ਪੱਖ ਨਹੀਂ ਪੂਰਦਾ ਇੱਥੇ, ਪਰ ਅਫਸਰ ਲੀਡਰ ਜਿਹੜੀ ਸਰਕਾਰ ਹੈ ਇੱਕ ਬਹੁਤ ਸੋਹਣੇ ਮਾਹੌਲ ਦੇ ਵਿੱਚ ਪੰਜਾਬ ਨੂੰ ਜੇ ਅੱਗੇ ਲੈ ਕੇ ਜਾਣਾ ਤਾਂ ਦੋਨਾਂ ਦੇ ਵਿੱਚ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ। ਪਰ ਇੱਥੇ ਤਾਂ ਜਿੱਦੇ ਦਾ ਸ਼ੁਰੂ ਹੋਇਆ ਉਹਦੇ ਦੇ ਅਫਸਰ ਕਹਿੰਦੇ ਇਹ ਭ੍ਰਿਸ਼ਟ ਨੇ, ਇਹ ਕਹਿੰਦੇ ਅਫਸਰ ਭ੍ਰਿਸ਼ਟ ਨੇ। ਸੋ ਅੱਜ ਇਹ ਸਵਾਲ ਦੇ ਤੌਰ ਤੇ ਮੈਂ ਅੱਜ ਇੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਘਾਣ ਸੰਗਰੂਰ ਹਲਕੇ 'ਚ ਹੋ ਰਿਹਾ ਹੈ, ਪੰਜਾਬ 'ਚ ਕਿਤੇ ਨਹੀਂ ਹੋਇਆ। ਬੀਬਾ ਜੀ ਤੁਹਾਡਾ ਬਦਲਾਅ ਜਿਹੜਾ ਹੈ ਉਹ ਬੌਂਦਲਿਆ ਫਿਰਦਾ ਹੈ। ਤੁਸੀਂ ਇਹ ਦੇਖੋ, ਨਦਾਮਪੁਰ ਹੋਇਆ, ਸੰਗਤਪੁਰੇ, ਹੋਰ ਦੂਜੇ ਤੀਜੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਇਹ ਗੱਲ ਹੋਈ ਕਿ ਜਿਹੜੀ ਹੈ ਲੋਕਾਂ ਦੇ ਕਾਗਜ਼ ਰੱਦ ਕਰਾਉਣ ਦਾ, ਲੋਕਾਂ ਨੂੰ ਧੱਕੇਸ਼ਾਹੀ ਨਾਲ ਬੁਲਾ ਕੇ ਵੀ ਇਹ ਸਰਬਸੰਮਤੀ ਕਰੋ, ਸਰਬਸੰਮਤੀ ਨਹੀਂ ਧੱਕਾ ਸੰਮਤੀ ਚੱਲ ਰਹੀ ਹੈ। ਇਧਰ ਘਰਾਚੋਂ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਜੀ ਜਿਹੜੀ ਹੈ ਸਰਬਸੰਮਤੀ ਹੋ ਗਈ, ਸਰਬਸੰਮਤੀ ਨਹੀਂ ਹੋਈ। ਤੁਸੀਂ ਇਹ ਕਹਿ ਸਕਦੇ ਸੀ ਜੇ ਉਹ ਬੰਦੇ ਕਾਗਜ਼ ਵਾਪਸ ਲੈਂਦੇ ਕਿ ਭਾਈ ਅਨਅਪੋਜ਼ਡ ਜਿੱਤਿਆ ਗਿਆ, ਪਰ ਉੱਥੇ ਤਾਂ ਉਹ ਜਰਨੈਲ ਸਿੰਘ ਕੱਲ ਵੀ ਇਹ ਬਿਆਨ ਦੇ ਕੇ ਗਿਆ ਕਿ ਕੋਈ ਸਰਬਸੰਮਤੀ ਨਹੀਂ, ਮੈਂ ਇਲੈਕਸ਼ਨ 'ਚ ਖੜਾ। ਤੇ ਅੱਜ ਉਹ ਬੰਦਾ ਉਹ ਹੈ ਜਿਹੜਾ ਸਾਡੇ ਸੀਐਮ ਘਰਾਚੋਂ, ਮੈਂ ਮੁੱਖ ਮੰਤਰੀ ਘਰਾਚੋਂ ਦਾ ਵੀ ਹੈ ਨਾ ਇੱਕ, ਜਿਵੇਂ ਮਹਾਰਾਜਾ ਸਤੌਜ ਹੈ ਉਵੇਂ ਮੁੱਖ ਮੰਤਰੀ ਘਰਾਚੋਂ ਹੈ ਰਾਜਵੀਰ ਸਿੰਘ ਸੁੱਖੀ ਜੀ, ਉਹਨਾਂ ਦੇ ਚਾਚਾ ਜੀ ਨੇ। ਤੇ ਜਿਹੜਾ ਬੰਦਾ ਆਪਦੇ ਚਾਚੇ ਦੇ ਕਾਗਜ਼ ਰਿਜੈਕਟ ਕਰਾ ਸਕਦਾ ਧੱਕੇ ਨਾਲ, ਤੇ ਇਦੂੰ ਵੱਧ ਤਾਂ ਫਿਰ ਕੁਛ ਗੱਲ ਰਹਿੰਦੀ ਨਹੀਂ। ਤੇ ਦੂਜੇ ਪਾਸੇ ਸਾਡੀ ਬੀਬਾ ਜੀ ਜਿਹੜੇ ਨੇ, ਉਹਨਾਂ ਨੇ ਆਪਦੇ ਭਾਈ ਸਹੁਰੇ, ਚਾਚੇ ਸਹੁਰੇ ਦੇ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਰਾਤ ਮੈਂ ਉਹਦੇ ਤੇ ਵੀ ਗੱਲ ਕੀਤੀ। ਸੋ ਜਿੱਥੇ ਰਿਸ਼ਤਿਆਂ ਦਾ ਘਾਣ ਹੁੰਦਾ, ਉੱਥੇ ਲੋਕਤੰਤਰ ਦਾ ਵੀ ਘਾਣ ਹੋ ਰਿਹਾ ਹੈ। ਉੱਥੇ ਨਾਲ ਹੀ ਕੱਲ ਜਿਹੜਾ ਡਰਾਮਾ ਕੀਤਾ ਗਿਆ ਕਿ ਅਸੀਂ ਤਾਂ ਜੀ ਜਿਹੜੀ ਹੈ ਅਸੀਂ ਤਾਂ ਸਾਫ਼ ਸੁਥਰਾ ਪ੍ਰਸ਼ਾਸਨ, ਸਾਫ਼ ਸੁਥਰੀ ਗੱਲਬਾਤ ਕਰਨੀ ਚਾਹੁੰਦੇ ਆ, ਅਸੀਂ ਤਾਂ ਦੇਖੋ ਜੀ ਉਹ ਸਾਰੇ ਚੈਨਲਾਂ ਤੇ ਚਲਵਾਤੀ ਵੀ ਬੀਬਾ ਨੇ ਗੱਡੀ ਘੇਰ ਕੇ ਜੀ ਤਲਾਸ਼ੀ ਲਈ। ਇਹ ਡਰਾਮੇ ਆਪਾਂ ਬੰਦ ਕਰੀਏ। ਜਿਹੜੀ ਗੱਲ ਜੈਨੂਅਨ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸਾਡੀ ਹਾਰ ਤੈਅ ਹੈ ਪੰਚਾਇਤੀ ਚੋਣਾਂ ਦੇ ਵਿੱਚ, ਉਹਨਾਂ ਤੋਂ ਬੁਖਲਾਹਟ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹੋ ਜਿਹੇ ਕਦਮ ਚੱਕੇ। ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਕਿ ਬੀਬਾ ਜੀ ਕਿਰਪਾ ਕਰਕੇ ਤੁਸੀਂ ਉਹ ਲੋਕ ਹੋ ਜਿਹੜੇ ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਥਾਂ ਚੋਂ ਸਰਕਾਰ ਚਲਾ ਦੂੰ, ਮੈਂ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਉਂ। ਤੇ ਅੱਜ ਪੰਜਾਬ ਦਾ ਕੋਈ ਕੋਨਾ, ਪੰਜਾਬ ਦਾ ਕੋਈ ਇਹੋ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਗੋਲੀ ਨਹੀਂ ਚੱਲੀ, ਜਿਹਦੇ ਵਿੱਚ ਪੇਪਰ ਰੱਦ ਨਹੀਂ ਹੋਏ, ਜਿੱਥੇ ਡਾਂਗਾ ਸੋਟੇ ਨਹੀਂ ਚੱਲੇ। ਅੱਜ ਭਵਾਨੀਗੜ੍ਹ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ, ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ, ਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਕੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਤੇ ਮੈਂ ਇੱਥੇ ਵੀ ਗੱਲ ਕਹਿਣੀ ਚਾਹੁੰਦਾ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਵੱਲੋਂ ਦਖਲਅੰਦਾਜ਼ੀ ਨਹੀਂ ਦਿੱਤੀ ਜਾਂਦੀ। ਮੈਂ ਛੋਟੀ ਜਿਹੀ ਐਗਜ਼ਾਮਪਲ ਇੱਥੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਵੀ ਲਊਂਗਾ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ ਇੱਕ 65-35 ਵਾਲਾ ਮਸਲਾ ਉੱਠ ਜਾਂਦਾ, ਕਦੇ ਕਿਸੇ ਤੋਂ 2-200 ਰੁਪਏ ਮਹੀਨੇ ਵਾਲਾ ਉੱਠ ਜਾਂਦਾ, ਕਦੇ ਕਿਸੇ ਤੋਂ ਕੁਛ ਹੋ ਜਾਂਦਾ। ਮੈਂ ਜਾਣਨਾ ਚਾਹੁੰਦਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਹਦੇ ਕਿਹੜੇ ਕੰਮ ਨੂੰ ਲਾਏ ਨੇ, ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ ਕਿੱਥੇ ਜਾਂਦਾ ਹੈ, ਇਹਦੀ ਵੀ ਇਨਕੁਆਇਰੀ ਜਿਹੜੀ ਆ ਸਮਾਂ ਪੈਣ ਤੇ ਕੀਤੀ ਜਾਊਗੀ। ਤੇ ਮੈਂ ਚਾਹੁੰਦਾ ਕਿ ਇਹ ਸਾਰਾ ਸਿਸਟਮ ਜਿਹੜਾ ਇੱਕ ਪਾਰਦਰਸ਼ੀ ਤਰੀਕੇ ਨਾਲ ਚੱਲੇ। ਤੇ ਅੱਜ ਚੋਣਾਂ ਦੇ ਵਿੱਚ ਜਿਹੜਾ ਜੋ ਇਹ ਧਾਂਦਲੀ ਹੋ ਰਹੀ ਹੈ ਤੇ ਜੋ ਅਫਸਰਸ਼ਾਹੀ ਦੇ ਖਿਲਾਫ ਸ਼ਰੇਆਮ ਨੂੰ ਧੱਕੇ ਨਾਲ ਇੱਕ ਬੀਡੀਓ ਵੱਲੋਂ ਇਹ ਜਵਾਬ ਦੇਣਾ ਕਿ ਮੈਂ ਕਾਗਜ਼ ਰੱਦ ਨਹੀਂ ਕਰਦਾ, ਰਾਤ ਉਹਨੇ ਕਿਹਾ ਵੀ ਹੈ, ਤੁਸੀਂ ਜੇ ਸੁਣਿਆ ਹੋਵੇ ਉਹਦੇ ਚ ਉਹਨੇ ਗੱਲ ਕਹੀ ਹੈ ਕਿ ਬੀਬਾ ਕਹਿੰਦੀ ਵੀ ਮੇਰਾ ਫੋਨ ਨਹੀਂ ਚੱਕਿਆ, ਉਹ ਕਹਿੰਦਾ ਜੀ ਮੇਰੀਆਂ ਮਜਬੂਰੀਆਂ ਸੀ ਮੈਂ ਤਾਂ ਨਹੀਂ ਫੋਨ ਚੱਕਿਆ, ਨਹੀਂ ਇੱਕ ਬੀਡੀਓ ਐਮਐਲਏ ਦਾ ਫੋਨ ਨਾ ਚੱਕੇ, ਇਹ ਸੰਭਵ ਹੈ? ਉਹ ਫਿਰ ਪਤਾ ਲੱਗਿਆ ਕਿ ਬੀਬਾ ਨੇ ਲਿਸਟ